ਚਾਰੇ ਬਾਲਟੀ ਘੋਲ ਲਾਣੇ ਆ।
ਪੰਜ ਤਰ੍ਹਾਂ ਦੀ ਹੈ।
ਚਾਰ ਤਰ੍ਹਾਂ ਦੀ ਹੈ।
ਉਹ ਵੀ ਹੈ ਡੱਬੇ।
ਚਾਰ ਔਰ ਚਾਰ, ਅੱਠ ਹੋ ਗਏ। 12। 1 ਕਿੱਲੇ ਦੀ ਦਵਾਈ ਬਚਾਉਂਦੇ ਆਪਾਂ ਨੂੰ।
ਆਪਾਂ ਘੋਲ ਲਾਂਗੇ, ਘੁਲੀ ਹੋਈ ਬਚ ਜਾ ਕਰੂਗੀ।
ਨਾ, ਉਧਰਲੇ ਖੇਤ ਲਿਜਾਣ ਨੂੰ।
ਆਹੋ, ਉਧਰਲੇ ਬਚਾ ਬਸ।
ਇਕੱਠੀਆਂ ਆਪਾਂ 35 ਢੋਲੀਆਂ ਦੀ ਇਕੱਠੀ ਘੋਲ ਲਈਏ।
ਐਂ ਕਹਿਣਾ ਮੈਂ ਤੈਨੂੰ। ਹੈਂ? ਪੈ ਜਾਣਗੇ 35 ਡੱਬੇ ਨੇ ਬਾਲਟੀ ਦੇ। ਫਿਰ ਇੱਕ ਹੋਰ ਦੇਖੋ, ਆਪਾਂ ਉੱਥੇ ਆ ਕੇ ਘੋਲਾਂਗੇ ਜਿੱਥੇ ਫਿਰ ਧਰਨੀ ਇੰਨੀ, ਪਰ ਕਿੱਥੇ ਚੱਕਾਂਗੇ ਭਰੇ ਉਹ ਬਾਲਟੀ।
ਹਾਂ, ਹਾਂ, ਹਾਂ।
ਫਿਰ ਉੱਥੇ ਵਗ ਚੱਲ, ਉੱਥੇ ਘੋਲ ਕੇ ਧਰਿਆ ਨੇ, ਇੰਨੇ ਉਹ ਆ ਹੈਂ?
ਉੱਥੇ ਕਿਹੜਾ ਇੱਕ ਥਾਂ ਧਰਨੀ ਹੈ? ਉੱਥੇ ਵੀ ਕਈ ਥਾਂ ਧਰਨੀ ਪਊ।
ਬੋਲੇ, ਇੱਧਰ ਵੀ ਹੋ ਜੂ, ਇੱਧਰ ਵੀ ਹੋ ਜੂਗੀ।
ਐਂ ਕਰ ਫਿਰ, ਤੂੰ ਚਾਹ ਬਣਾ। ਜਦ ਲਵੇ ਹੁਣੇ ਲੈਣਾ।
ਠੀਕ ਹੈ।
ਡੇਰੇ ਤੋਂ ਬੰਦੇ ਭੈਣ ਤੜਕੀ ਮਾ ਯਾਰ, ਤੁਸੀਂ ਤਾਂ ਨਹੀਂ।
ਡੇਰੇ ਤੋਂ ਆਏ। ਜੋ ਪਈਆਂ ਸੀ ਪੰਪ ਦੇ ਪਿੱਛੇ।
ਇੱਕ ਬੰਦਾ ਕਹਿੰਦਾ ਮੈਂ ਫਰਿੱਜ 'ਚ ਮੂੰਹ ਕਰ ਕਰ ਜ਼ੋਰ ਲਾ ਲਿਆ, ਸਾਡੇ ਨਾਲ ਸਪਰੇਅ ਕਰਾ ਦੇ, ਕਿਤੇ ਢੋਲੀ ਢਾਲੀ ਚਕਾਉਂਦਾ ਸੀ ਦਵਾਈ ਦਵੂਈ ਮਿਲਣ ਵਾਸਤੇ, ਸਾਡੇ ਲਈ ਛੱਡਤਾ ਸਪੈਸ਼ਲ ਚਾ। ਮੈਂ ਕਿਹਾ ਤੁਸੀਂ ਬਾਈ ਢੋਲੀ ਨੂੰ ਛੱਡ ਕੇ।
ਇੱਕੋ ਨਾਲ ਦੀ ਹੈ।
ਗ੍ਰੀਨ ਵੁੱਡ ਆ ਗਈ।
ਗ੍ਰੀਨ ਵੁੱਡ ਹੈ। ਹਰਾ ਰੰਗ ਆ ਗਿਆ ਇਹਦਾ।
ਕਈ ਜਾਂਦੇ ਨੇ ਬਾਈ ਡੱਬੇ ਜ਼ਿਮੀਂਦਾਰਾਂ ਦੇ। ਇਹ ਦੋ ਤਾਂ ਜਾਣਗੇ।
ਉਹਨਾਂ ਨੇ ਯਾਰ ਹੁਣ ਪਤਾ ਕੀ ਦੱਸਿਆ? ਉਹਨਾਂ ਨੇ 1500 ਦਾ ਹੀ ਕਿੱਲੇ ਦੀ ਕਰਤੀ।
ਬਸ ਜੀ ਸਰ।
ਜਿਹਨੇ ਆਪਾਂ ਨੂੰ ਵੱਧ ਦੇ ਦਿੱਤੇ, ਚਾਰ ਤਰ੍ਹਾਂ ਦੇ ਸੀ, 1600 ਦੀ ਉਹਨੇ ਕਰ ਦੋ ਕਿੱਲੇ। ਹੈਂ?
ਫਿਰ ਹੁਣ ਦਵਾਈ ਵਿਕੀ ਨਹੀਂ, ਸਟਾਕ ਪਏ ਨੇ।
ਹੁਣ ਚੱਕਣਗੇ ਰੇਸਾ।
ਤਾਂ ਹੀ 4-400
ਹੁਣ ਕਈ ਕਈ ਦੇਣਗੇ।
ਹੁਣ 10 ਦੀ।
ਹਾਂ, ਉਹ 9.5 ਦੀ ਹੋ ਗਈ, ਉਦੋਂ ਉੱਥੇ ਜਾ ਕੇ 45।
ਇਹ 7.5 ਦੀ ਹੋ ਗਈ। ਐ ਡੱਬੇ ਨੇ ਸਾਰੀ 10 10, 8 8 ਦੀ ਨਹੀਂ ਹੋਣੀ, ਸਾਰੀ ਨਹੀਂ ਹੋਣੀ।
ਇਹਦੀਆਂ ਆਪਾਂ 38 ਕਰ ਲਾਂਗੇ ਉੱਥੇ ਜਾ ਕੇ ਬਾਈ ਭੋਲੇ। 35 ਤਾਂ ਹੋਣਗੀਆਂ ਸੱਤ ਦੀਆਂ।
ਸੋਈ ਚਾਚਾ ਜੀ ਕੁਛ।
ਇਹ ਉੱਲੀ ਵਾਸਤੇ।
ਹਾਂਜੀ।
ਇਹ ਘੋਲੀ ਪਈ ਹੈ ਵਿੱਚ ਦਵਾਈ।
ਹਾਂਜੀ, ਹਾਂਜੀ।
ਅੱਗੇ ਦੂਜੀ ਦਵਾਈ ਇਹ ਹੈ, 4 ਕਿੱਲਿਆਂ 'ਚ ਪੈਂਦੀ ਹੈ।
ਕਿਹੜੀ ਦਵਾਈ ਹੈ ਜੀ ਇਹ?
ਇਹ ਦਵਾਈ ਦਾ ਨਾਮ ਇਹ ਤੇ ਲਿਖਿਆ ਹੈ।
ਠੀਕ ਹੈ ਜੀ, ਇਹ ਉਹ ਕਿਹਦੇ ਵਾਲੀ ਹੈ ਜੀ ਇਹ?
ਹੈਂ?
ਕਿਹਦੇ ਵਾਲੀ ਦਵਾਈ ਹੈ ਇਹ?
ਕਿਹੜੀ ਇਹ? ਸੀਟ ਫਲੈਟ ਆ।
ਠੀਕ ਹੈ ਜੀ।
ਇਹ ਕਿਹੜੀ ਦਵਾਈ ਹੈ ਜੀ?
ਇਹ ਦਵਾਈ ਦਾ ਨਾਮ ਆ ਲਿਖਿਆ ਹੈ।
ਠੀਕ ਹੈ ਜੀ, ਇਹ ਕਿਹ 'ਚ ਪਊਗੀ ਜੀ?
ਇਹ ਜਿਵੇਂ ਹੁਣ ਆਪਣਾ ਤੇਲਾ ਜਾਂ ਸੀਤ ਫਲੈਟ, ਉਹਦੇ ਨਾਲ ਪੈਂਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਸੁੰਡੀ ਵਾਸਤੇ ਜੀ।
ਠੀਕ ਹੈ ਜੀ। ਇਹਨਾਂ ਦਾ ਤੁਹਾਨੂੰ ਕੀ ਵਧੀਆ ਲੱਗਿਆ ਬਾਈਆਂ ਦਾ ਵੀ ਸਪਰੇਅ ਦਾ?
ਇਹ ਅਲੱਗ ਅਲੱਗ ਚੀਜ਼ ਆ।
ਕਿਵੇਂ ਜੀ?
ਇਹਦੇ ਨਾਲ ਮਿਣ ਕੇ ਆਹ ਦਵਾਈ ਪਾਉਂਦੇ ਨੇ, ਬਾਕੀ ਆ ਸਾਰੀਆਂ ਦਵਾਈਆਂ ਪਈਆਂ ਨੇ ਉਰੇ।
ਠੀਕ ਹੈ ਜੀ।
ਇਹ ਢੋਲੀ ਨਾਲ ਕਰਦੇ ਨੇ।
ਵੀ ਇਹਨਾਂ ਦਾ ਅੱਡ ਅੱਡ ਅਲੱਗ ਅਲੱਗ ਭਾਂਡਾ ਸਾਰਾ?
ਹਾਂ, ਅਲੱਗ ਅਲੱਗ ਚੀਜ਼ ਢੋਲੀ 'ਚ ਲਿਆ ਕੇ ਪਾਉਣਗੇ ਬਸ।
ਠੀਕ ਹੈ ਜੀ।
ਤੇ ਤੁਹਾਨੂੰ ਅੱਗੇ ਸਪਰੇਅ ਦੀ ਸਾਡੀ ਤਿਆਰੀ ਹੈ, ਬਾਈਆਂ ਨੂੰ ਪ੍ਰਸ਼ਾਦਾ ਪਾਣੀ ਛਕ ਲਾਉਣ ਦੋ।
ਹਾਂਜੀ।
ਚਾਹ ਪਾਣੀ ਪੀ ਕੇ ਤਿਆਰ ਨੇ ਇਹ।
ਠੀਕ ਹੈ ਜੀ।
ਹੁਣ ਤੇਰੇ ਮੁੰਡੇ ਦੇ ਵੀ ਐਡਾ ਐਡਾ ਬਾਲ। ਨਾਟਕ ਕੀਤਾ।
ਘੋਲ ਘਾਲ ਕੇ।
ਹਾਂ।
ਇੱਕ ਪੰਪ 'ਚ ਦਵਾਈ ਰਹਿੰਦੀ ਆ।
ਹਾਂ, ਹਾਂ।
ਇਹਦਾ ਹੀ ਬਚ ਜੂ।
ਇਹਨੂੰ ਚਾਰਜ ਕਿੱਥੇ ਲੱਗ ਜੂ ਐ? ਉੱਥੋਂ ਐ ਨਹੀਂ ਜਾਂਦਾ। ਹਵਾ ਤਾਂ ਐ ਉਹ ਆਓ, ਐ ਕਿਲੇ ਤੋਂ ਜਾਈਆਂ ਨਹੀਂ ਜਾਏ।
ਹਾਂ, ਲੱਭਾ ਜਾਂਦਾ।
ਚਾਚਾ ਜੀ, ਇਹ ਕਿੰਨੇ ਕਿੱਲਿਆਂ ਦਾ ਘੇਰਾ ਜੀ? ਕਿੰਨੇ ਕਿੱਲਿਆਂ ਦਾ ਘੇਰਾ ਇਹ ਜੀ?
ਇਹ 1 ਕਿੱਲੇ ਦਾ ਘੇਰਾ ਜੀ।
ਕਿੰਨੀਆਂ ਢੋਲੀਆਂ ਹੋਣਗੀਆਂ ਕਿੱਲੇ ਜੀ?
ਇਹ ਛੇ ਢੋਲੀਆਂ ਲੱਗਣਗੀਆਂ।
ਠੀਕ ਹੈ ਜੀ।
ਬਾਕੀ ਮੇਰੇ ਵੀਰ ਸਪਰੇਅ ਕਰਨ ਲੱਗੇ, ਲਵੇ ਖੜ ਕੇ ਸਪਰੇਅ ਕਰਾ ਰਹੇ ਅਸੀਂ, ਇੱਧਰ ਦੇਖ ਸਕਦੇ ਹੋ। ਵਧੀਆ ਸਪਰੇਅ ਕਰਦੇ ਆ ਚੰਗੇ ਢੰਗ ਨਾਲ।
ਠੀਕ ਹੈ ਜੀ, ਦੇਖੋ ਜੀ। ਜੀ ਕਰ ਰਹੇ ਹੋ ਜੀ ਇਹ ਸਪਰੇਅ ਤੁਸੀਂ?
ਇਹ ਜੀ ਮੁੱਛਲ ਜਿਹਾ, ਇਹਦੀ ਨਿਸ਼ਾਨੀ।
ਹਾਂਜੀ।
ਵੀ ਆਹ ਦੇਖੋ, ਵਲ ਖਾਧਾ ਪਿਆ ਪੱਤੇ ਦਾ।
ਠੀਕ ਹੈ ਜੀ।
ਮੁੱਛਲ ਦਾ ਭਾਵ ਆ ਕਹਿਣ ਦਾ।
ਠੀਕ ਹੈ ਜੀ।
ਆਹ ਪਾ ਰਹੇ।
ਆਹ ਕੀ ਹੈ ਜੀ?
ਖਰਾਬ ਹੋਣ ਕਰਕੇ ਇਹ ਸਟਿੱਕ ਪਾਈ ਹੈ ਦਵਾਈ।
ਠੀਕ ਹੈ ਜੀ।
ਕਹਿਣ ਦਾ ਭਾਵ ਪੰਜਾਬੀ ਚ ਤਾਂ ਗੂੰਦ ਕਹਿੰਦੇ ਨੇ।
ਹਾਂਜੀ।